ਜਨਾਬ, ਆਹ ਫਾਈਲ ਰਹਿੰਦੀ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬੈਠੋ ਜੀ।
ਅੱਜ ਹੀ ਕੀ ਕੰਮ ਆਈ ਸੀ ਇਹ?
ਕਿਵੇਂ ਦੇ ਜੀ?
ਸਾਡੇ ਪਿੰਡ ਇੱਕ ਬੰਦਾ ਦਾਰੂ ਬਹੁਤ ਜ਼ਿਆਦਾ ਕੱਢਦਾ ਹੈ।
ਕਿਹੜਾ?
ਅੱਛਾ ਜੀ।
ਹਾਂ।
ਕੀ ਨਾਮ ਉਹਦਾ?
ਢੋਲਾਂ ਦੇ ਢੋਲ ਕੱਢਦਾ, ਪੀਂਦਾ, ਵੇਚਦਾ। ਨਾਂ ਇਹਦਾ ਜਰਨੈਲ ਹੈ।
ਜਰਨੈਲ?
ਹਾਂ।
ਪਿੰਡ ਕਿਹੜਾ ਜੀ ਉਹਦਾ?
ਜਰਨੈਲ ਸਿੰਘ ਸਨ of ਭੂਰਾ ਸਿੰਘ, ਪਿੰਡ ਕੋਹੀਆਂ।
ਅੱਛਾ, ਪਿੰਡ ਕੌੜੀਆਂ ਹੈ।
ਹਾਂ।
ਇਹਦਾ ਜਗ੍ਹਾ ਕਿੱਥੇ ਜੀ ਇਹਨਾਂ ਦੀ?
ਕੱਚੀ ਸਾਈ ਟੱਪ ਕੇ ਰਮਦਾਸੀਆਂ ਜਿਹੜੀ ਗਲੀ ਜਾਂਦੀ ਹੈ,
ਹਾਂ
ਅੱਛਾ।
ਹਾਂਜੀ।
ਉਹਦੇ ਥੋੜ੍ਹਾ ਜਿਹਾ ਭੀੜੇ ਜੀ ਵੀ ਟੱਪ ਕੇ ਪ- ਵੱਡਾ ਗੇਟ ਪਹਿਲਾਂ ਉਸੇ ਦਾ ਹੈ।
ਅੱਛਾ।
ਅੱਛਾ।
ਹਾਂ।
ਠੀਕ।
ਅੱਛਾ ਭਾਈ, ਚੱਲਦੇ ਹਾਂ।
ਚਲੋ ਠੀਕ ਹੈ ਜੀ।
ਠੀਕ ਹੈ ਜੀ, ਜਾਓ।
ਅੱਛਾ, ਠੀਕ ਹੈ।
ਮਿਲਦੇ ਆ ਫਿਰ ਹਫ਼ਤੇ ਤੱਕ ਜੀ।
ਕੋਈ ਕੋਈ ਨਹੀਂ, ਕਰ ਲਈ ਗੌਰ ਤੁਸੀਂ।
ਗੁਰੀ, ਮੈਨੂੰ ਇੱਕ ਸ਼ੱਕ ਹੋਰ ਪੈਂਦੀ ਹੈ। ਜਿਹੜਾ ਬੰਦਾ ਕੰਪਲੇਂਟ ਦੇ ਕੇ ਗਿਆ ਹੈ, ਵੀ ਬੰਦੇ ਦਾ ਦੀ ਦਾਰੂ ਦੀ ਹੁਣ ਵੀ ਪੀਤੀ ਹੋਈ ਬੰਦਾ ਉਹ ਵੀ ਵਿੱਚੇ ਹੋਊਗਾ।
ਹਾਂਜੀ, ਕਿਹੜੀ ਤੱਕ? ਹਾਂਜੀ। ਹਾਂਜੀ। ਹਾਂ, ਹੜਵਾ ਜੀ ਤਾਂ ਮਾਰਦੀ ਜੀ।
ਹਾਂ।
ਤੇ ਫਿਰ ਹੁਣ ਕਿਵੇਂ ਕਰੀਏ ਫਿਰ?
ਰੇਡ ਆਪਾਂ ਸਵੇਰੇ ਮਾਰਦੇ ਹਾਂ ਫਿਰ ਉਹਦੇ।
ਸਵੇਰੇ?
ਹਾਂ।
ਚਲੋ ਠੀਕ ਹੈ, ਸਵੇਰੇ ਮਾਰ ਲੈਣਾ।
ਹਾਂ।
ਚਲੋ ਫਿਰ ਇੱਕ ਆਹ ਕੇਸ ਰਹਿੰਦਾ ਪੈਂਡਿੰਗ, ਇਹ ਵੀ ਕਰ ਲਓ।
ਇਹ ਆਪਾਂ ਆ ਜਾਂਦੇ ਆਪਣੇ ਉਹਨੂੰ ਸਾਹਿਬ ਦੂਜੇ ਨੂੰ।
ਅੱਛਾ।
ਫਿਰ ਉੱਥੇ ਨਾਕਾ ਵੀ ਲਾਉਣਾ ਜਾ ਕੇ।
ਹੂੰ।
ਅੱਜ ਆਇਆ ਸੀ ਫੋਨ ਉੱਥੇ ਐਸ ਡੀ ਐਸ ਪੀ ਸਾਹਿਬ, ਐਸ ਡੀ ਸੀ ਸਾਹਿਬ ਦਾ, ਕਿ ਨਾਕਾ ਲਾਓ ਜੀ।
ਹਾਂ। ਅੱਛਾ।
ਦਰਬਾ ਰੋਡ ਤੇ ਲਾਉਣਾ ਨਾਕਾ, ਤੇ ਨਾਕਾ ਲਾਉਣਾ।
ਠੀਕ ਹੈ। ਚਲੋ ਫਿਰ ਜਨਾਬ, ਫਿਰ ਆਪਾਂ ਬਾਗ ਚੱਲਦੇ ਉੱਧਰ।
ਹਾਂ ਹਾਂ, ਚੱਲਦੇ ਬਸ।
ਚਲੋ ਠੀਕ ਹੈ, ਉੱਧਰ।